ਦੇਖੋ, ਇਹਦੇ 'ਚ ਜਿੰਨੇ ਵੱਧ ਮੁੱਦੇ ਆਉਣਗੇ, ਓਨੇ ਵੱਧ ਦਿਨਾਂ ਦਾ ਸੈਸ਼ਨ ਹੋ ਸਕਦਾ ਹੈ BAC ਦੀ ਮੈਂਡੇਟ ਅਨੁਸਾਰ। ਜੀ। ਸੋ BAC ਵਿਚਾਰ ਕਰੇਗੀ, ਜਿੰਨੇ ਮੁੱਦੇ ਆਉਣਗੇ ਓਨਾ ਵੱਧ ਘੱਟ ਵੀ ਸਕਦਾ। ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਵਿਧੀਵਤ ਤਰੀਕੇ ਦੇ ਨਾਲ ਬੁਲਾਇਆ ਜਾ ਰਿਹਾ। ਪ੍ਰੋਪਰ ਮਨਜ਼ੂਰੀ ਤੇ ਗਵਰਨਰ ਸਾਹਿਬ ਦੀ ਨਾਲ ਹੀ ਬੁਲਾਇਆ ਜਾਂਦਾ। ਜਦੋਂ ਉਠਾ ਲਿਆ ਜਾਵੇ, ਉਸ ਤੋਂ ਬਾਅਦ ਗਵਰਨਰ ਸਾਹਿਬ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਜੀ। ਸੋ ਮਾਨਯੋਗ ਗਵਰਨਰ ਸਾਹਿਬ ਨੇ, ਸ੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਮਨਜ਼ੂਰੀ ਦੇ ਦਿੱਤੀ ਆ ਤੇ ਸੈਸ਼ਨ 2, 3, 4 ਦਾ ਹੋਏਗਾ। ਜੀ। ਔਰ ਪੰਜਾਬ ਦੇ ਲੋਕਾਂ ਦੇ ਮਸਲੇ ਤੇ ਵਿਚਾਰੇ ਜਾਣਗੇ ਔਰ ਉਹਨਾਂ ਦਾ ਹੱਲ ਕੱਢਿਆ ਜਾਏਗਾ। ਜੀ। ਦੇਖੋ, ਇਹਦੇ 'ਚ ਜਿੰਨੇ ਵੱਧ ਮੁੱਦੇ ਆਉਣਗੇ, ਓਨੇ ਵੱਧ ਦਿਨਾਂ ਦਾ ਸੈਸ਼ਨ ਹੋ ਸਕਦਾ ਹੈ BAC ਦੀ ਮੈਂਡੇਟ ਅਨੁਸਾਰ। ਜੀ। ਸੋ BAC ਵਿਚਾਰ ਕਰੇਗੀ, ਜਿੰਨੇ ਮੁੱਦੇ ਆਉਣਗੇ ਓਨਾ ਵੱਧ ਘੱਟ ਵੀ ਸਕਦਾ। ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਵਿਧੀਵਤ ਤਰੀਕੇ ਦੇ ਨਾਲ ਬੁਲਾਇਆ ਜਾ ਰਿਹਾ। ਪ੍ਰੋਪਰ ਮਨਜ਼ੂਰੀ ਤੇ ਗਵਰਨਰ ਸਾਹਿਬ ਦੀ ਨਾਲ ਹੀ ਬੁਲਾਇਆ ਜਾਂਦਾ। ਜਦੋਂ ਉਠਾ ਲਿਆ ਜਾਵੇ, ਉਸ ਤੋਂ ਬਾਅਦ ਗਵਰਨਰ ਸਾਹਿਬ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਜੀ। ਸੋ ਮਾਨਯੋਗ ਗਵਰਨਰ ਸਾਹਿਬ ਨੇ, ਸ੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਮਨਜ਼ੂਰੀ ਦੇ ਦਿੱਤੀ ਆ ਤੇ ਸੈਸ਼ਨ 2, 3, 4 ਦਾ ਹੋਏਗਾ। ਜੀ। ਔਰ ਪੰਜਾਬ ਦੇ ਲੋਕਾਂ ਦੇ ਮਸਲੇ ਤੇ ਵਿਚਾਰੇ ਜਾਣਗੇ ਔਰ ਉਹਨਾਂ ਦਾ ਹੱਲ ਕੱਢਿਆ ਜਾਏਗਾ। ਜੀ। ਦੇਖੋ, ਇਹਦੇ 'ਚ ਜਿੰਨੇ ਵੱਧ ਮੁੱਦੇ ਆਉਣਗੇ, ਓਨੇ ਵੱਧ ਦਿਨਾਂ ਦਾ ਸੈਸ਼ਨ ਹੋ ਸਕਦਾ ਹੈ BAC ਦੀ ਮੈਂਡੇਟ ਅਨੁਸਾਰ। ਜੀ। ਸੋ BAC ਵਿਚਾਰ ਕਰੇਗੀ, ਜਿੰਨੇ ਮੁੱਦੇ ਆਉਣਗੇ ਓਨਾ ਵੱਧ ਘੱਟ ਵੀ ਸਕਦਾ। ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਵਿਧੀਵਤ ਤਰੀਕੇ ਦੇ ਨਾਲ ਬੁਲਾਇਆ ਜਾ ਰਿਹਾ। ਪ੍ਰੋਪਰ ਮਨਜ਼ੂਰੀ ਤੇ ਗਵਰਨਰ ਸਾਹਿਬ ਦੀ ਨਾਲ ਹੀ ਬੁਲਾਇਆ ਜਾਂਦਾ। ਜਦੋਂ ਉਠਾ ਲਿਆ ਜਾਵੇ, ਉਸ ਤੋਂ ਬਾਅਦ ਗਵਰਨਰ ਸਾਹਿਬ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਜੀ। ਸੋ ਮਾਨਯੋਗ ਗਵਰਨਰ ਸਾਹਿਬ ਨੇ, ਸ੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਮਨਜ਼ੂਰੀ ਦੇ ਦਿੱਤੀ ਆ ਤੇ ਸੈਸ਼ਨ 2, 3, 4 ਦਾ ਹੋਏਗਾ। ਜੀ। ਔਰ ਪੰਜਾਬ ਦੇ ਲੋਕਾਂ ਦੇ ਮਸਲੇ ਤੇ ਵਿਚਾਰੇ ਜਾਣਗੇ ਔਰ ਉਹਨਾਂ ਦਾ ਹੱਲ ਕੱਢਿਆ ਜਾਏਗਾ। ਜੀ। ਦੇਖੋ, ਇਹਦੇ 'ਚ ਜਿੰਨੇ ਵੱਧ ਮੁੱਦੇ ਆਉਣਗੇ, ਓਨੇ ਵੱਧ ਦਿਨਾਂ ਦਾ ਸੈਸ਼ਨ ਹੋ ਸਕਦਾ ਹੈ BAC ਦੀ ਮੈਂਡੇਟ ਅਨੁਸਾਰ। ਜੀ। ਸੋ BAC ਵਿਚਾਰ ਕਰੇਗੀ, ਜਿੰਨੇ ਮੁੱਦੇ ਆਉਣਗੇ ਓਨਾ ਵੱਧ ਘੱਟ ਵੀ ਸਕਦਾ। ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਵਿਧੀਵਤ ਤਰੀਕੇ ਦੇ ਨਾਲ ਬੁਲਾਇਆ ਜਾ ਰਿਹਾ। ਪ੍ਰੋਪਰ ਮਨਜ਼ੂਰੀ ਤੇ ਗਵਰਨਰ ਸਾਹਿਬ ਦੀ ਨਾਲ ਹੀ ਬੁਲਾਇਆ ਜਾਂਦਾ। ਜਦੋਂ ਉਠਾ ਲਿਆ ਜਾਵੇ, ਉਸ ਤੋਂ ਬਾਅਦ ਗਵਰਨਰ ਸਾਹਿਬ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਜੀ। ਸੋ ਮਾਨਯੋਗ ਗਵਰਨਰ ਸਾਹਿਬ ਨੇ, ਸ੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਮਨਜ਼ੂਰੀ ਦੇ ਦਿੱਤੀ ਆ ਤੇ ਸੈਸ਼ਨ 2, 3, 4 ਦਾ ਹੋਏਗਾ। ਜੀ। ਔਰ ਪੰਜਾਬ ਦੇ ਲੋਕਾਂ ਦੇ ਮਸਲੇ ਤੇ ਵਿਚਾਰੇ ਜਾਣਗੇ ਔਰ ਉਹਨਾਂ ਦਾ ਹੱਲ ਕੱਢਿਆ ਜਾਏਗਾ। ਜੀ। ਦੇਖੋ, ਇਹਦੇ 'ਚ ਜਿੰਨੇ ਵੱਧ ਮੁੱਦੇ ਆਉਣਗੇ, ਓਨੇ ਵੱਧ ਦਿਨਾਂ ਦਾ ਸੈਸ਼ਨ ਹੋ ਸਕਦਾ ਹੈ BAC ਦੀ ਮੈਂਡੇਟ ਅਨੁਸਾਰ। ਜੀ। ਸੋ BAC ਵਿਚਾਰ ਕਰੇਗੀ, ਜਿੰਨੇ ਮੁੱਦੇ ਆਉਣਗੇ ਓਨਾ ਵੱਧ ਘੱਟ ਵੀ ਸਕਦਾ। ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਵਿਧੀਵਤ ਤਰੀਕੇ ਦੇ ਨਾਲ ਬੁਲਾਇਆ ਜਾ ਰਿਹਾ। ਪ੍ਰੋਪਰ ਮਨਜ਼ੂਰੀ ਤੇ ਗਵਰਨਰ ਸਾਹਿਬ ਦੇ ਨਾਲ ਹੀ ਬੁਲਾਇਆ ਜਾਂਦਾ। ਜਦੋਂ ਉਠਾ ਲਿਆ ਜਾਵੇ, ਉਸ ਤੋਂ ਬਾਅਦ ਗਵਰਨਰ ਸਾਹਿਬ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਜੀ। ਸੋ ਮਾਨਯੋਗ ਗਵਰਨਰ ਸਾਹਿਬ ਨੇ, ਸ੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਮਨਜ਼ੂਰੀ ਦੇ ਦਿੱਤੀ ਆ ਤੇ ਸੈਸ਼ਨ 2, 3, 4 ਦਾ ਹੋਏਗਾ। ਜੀ। ਔਰ ਪੰਜਾਬ ਦੇ ਲੋਕਾਂ ਦੇ ਮਸਲੇ ਤੇ ਵਿਚਾਰੇ ਜਾਣਗੇ ਔਰ ਉਹਨਾਂ ਦਾ ਹੱਲ ਕੱਢਿਆ ਜਾਏਗਾ।